ਕਹਿੰਦੇ ਗਿਆਨੀ ਜੀ, ਤੁਸੀਂ ਤੇ ਇੰਜ ਗੱਲ ਕੀਤੀ ਹੈ ਜਿਵੇਂ ਸਾਡੇ ਹਿਰਦੇ ਨੂੰ ਛੂਹ ਲਿਆ ਤੇ ਸਾਡੀ ਕਮਜ਼ੋਰੀ ਹੈ। ਮੈਂ ਕਿਹਾ ਤੁਸੀਂ ਤੇ ਅੱਸੀ ਸਾਲ ਦੇ, ਪਝੱਤਰ ਸਾਲ ਦੇ, ਤੁਹਾਡੀ ਕਮਜ਼ੋਰੀ? ਕਹਿੰਦਾ ਹਾਂ, ਸਾਡੀ ਕਮਜ਼ੋਰੀ ਹੈ। ਮੈਂ ਕਿਹਾ ਹੱਦ ਹੋ ਗਈ, ਤੇ ਕਮਲ ਚਿੱਕੜ ਤੋਂ ਪੈਦਾ ਹੋਇਆ, ਚਿੱਕੜ ਦੇ ਵਿੱਚ ਫਸ ਕੇ ਰਹਿ ਗਿਆ, ਜਨਮ ਕਾਮ ਤੋਂ ਹੋਇਆ ਤੇ ਮਰਨ ਵੀ ਕਾਮ ਦੇ ਵਿੱਚ, ਮਰਦੇ ਦਮ ਤੱਕ ਇਹ। ਉਹਨਾਂ ਨੇ ਸਚਾਈ ਕਬੂਲ ਕਰ ਲਈ। ਕਹਿੰਦੇ ਕਿ ਸਾਡੀ ਸਮੱਸਿਆ ਹੈ, ਨਾਮ ਜਪਣ ਬੈਠਦੇ ਹਾਂ ਕਾਮ ਚੇਤੇ ਆਉਂਦਾ, ਨਾਮ ਨਹੀਂ ਚੇਤੇ ਆਉਂਦਾ। ਪਝੱਤਰ ਸਾਲ ਦਾ ਬੁੱਢਾ, ਅੱਸੀਆਂ ਦੇ ਨੇੜੇ ਜ਼ਿੰਦਗੀ, ਔਰ ਰੋ ਪਿਆ ਜ਼ਾਰੋ ਜ਼ਾਰ। ਕਹਿੰਦੇ ਅੱਜ ਤੁਸੀਂ ਭਰਤਰੀ ਦੇ ਜੋ ਛੰਦ ਸੁਣਾਏ ਸਾਨੂੰ ਹੀ ਚੋਟ ਕਰ ਦਿੱਤੀ, ਤੇ ਅਸੀਂ ਹੁਣ ਸੋਚਦੇ ਪਏ ਸਾਡੀ ਜ਼ਿੰਦਗੀ ਤੇ ਅਕਾਰਤ ਚਲੀ ਗਈ। ਮੈਂ ਕਹਿੰਦਾ ਇਹ ਜਿਹੜਾ ਪਸ਼ਚਾਤਾਪ ਹੈ ਇਹ ਵੀ ਬਹੁਤ ਵੱਡੀ ਗੱਲ ਹੈ। ਇਹ ਤੁਹਾਡੇ ਹੰਝੂ ਦੱਸਦੇ ਪਏ ਨੇ ਤੁਸੀਂ ਇਹ ਜੀਵਣਾ ਨਹੀਂ ਚਾਹੁੰਦੇ, ਇਹ ਜ਼ਿੰਦਗੀ ਬਤੀਤ ਨਹੀਂ ਕਰਨਾ ਚਾਹੁੰਦੇ। ਪਰ ਠੀਕ ਹੈ, ਅਜੇ ਤੁਸੀਂ ਕਮਜ਼ੋਰ ਹੋ, ਪ੍ਰਭੂ ਦੇ ਨਾਮ ਦਾ ਸਹਾਰਾ ਲਓ, ਜਪ ਦਾ ਸਹਾਰਾ ਲਓ, ਕਿਸੇ ਦਿਨ ਬਲਵਾਨ ਬਣ ਜਾਓਗੇ, ਤਾਕਤਵਰ ਬਣ ਜਾਓਗੇ। ਕਮਲ ਚਿੱਕੜ ਤੋਂ ਪੈਦਾ ਹੁੰਦਾ ਹੈ, ਚਿੱਕੜ ਤੋਂ ਉੱਚਾ ਉੱਠਦਾ ਹੈ, ਪਾਣੀ ਤੋਂ ਉੱਚਾ ਉੱਠਦਾ ਹੈ। ਚਿੱਕੜ ਵੱਧਦਾ ਜਾ ਰਿਹਾ ਹੈ, ਪਾਣੀ ਵੱਧਦਾ ਜਾ ਰਿਹਾ, ਉੱਪਰ ਉੱਠਦਾ ਜਾ ਰਿਹਾ, ਡੁੱਬਦਾ ਨਹੀਂ। ਘਰ ਦੇ ਵਿੱਚ ਪਦਾਰਥ ਵੱਧਦੇ ਜਾਣ, ਪ੍ਰਭਤਾ ਵੱਧਦੀ ਜਾਏ, ਔਲਾਦ ਵੱਧਦੀ ਜਾਏ, ਪਰਿਵਾਰ ਵੱਧਦਾ ਜਾਏ, ਕਈ ਦਫਾ ਬੰਦਾ ਡੁੱਬ ਕੇ ਹੀ ਰਹਿ ਜਾਂਦਾ ਹੈ, ਉਸੇ 'ਚ ਹੀ ਗਰਕ ਹੋ ਕੇ ਰਹਿ ਜਾਂਦਾ ਹੈ, ਕਿਸੇ ਜੋਗਾ ਨਹੀਂ ਰਹਿੰਦਾ, ਨਾ ਖੁਸ਼ਬੂ ਨੂੰ ਸੁਹੱਪਣ। ਤੋ ਕਮਲ ਇੱਕ ਪ੍ਰਤੀਕ ਹੈ, ਕਮਲ ਦੀ ਤਰ੍ਹਾਂ ਰਹਿਣਾ। ਔਰ ਗਜ਼ਬ ਦੀ ਗੱਲ ਇਹ ਹੈ ਕਿ ਨਾ ਅਵਤਾਰੀ ਪੁਰਸ਼ ਜਾਂ ਜਿਨ੍ਹਾਂ ਦੇ ਅੰਦਰ ਬ੍ਰਹਮ ਗਿਆਨ ਪੈਦਾ ਹੋ ਜਾਂਦਾ ਹੈ, ਪੂਰਨ ਪੁਰਖ ਹੋ ਜਾਂਦੇ ਨੇ, ਰੱਬ ਉਹਨਾਂ ਦੇ ਹੱਥ ਜਾਂ ਪੈਰ ਦੇ ਵਿੱਚ ਵੀ ਕਮਲ ਬਣਾ ਦਿੰਦਾ, ਪਦਮ ਬਣਾ ਦਿੰਦਾ। ਰੇਖਾ ਬਦਲ ਜਾਂਦੀਆਂ ਨੇ, ਰੇਖਾ ਕਦੀ ਟਿਕੀਆਂ ਹੋਈਆਂ ਨਹੀਂ ਰਹਿੰਦੀਆਂ, ਹੱਥ ਦੀਆਂ ਰੇਖਾ ਰੋਜ਼ ਬਦਲਦੀਆਂ ਨੇ, ਕਰਮਾਂ ਦੇ ਮੁਤਾਬਕ ਬਦਲਦੀਆਂ ਨੇ। ਇਸ ਵਾਸਤੇ ਕਦੀ ਨਿਸ਼ਚਿਤ ਨਾ ਸਮਝ ਲੈਣਾ ਕਿਸੇ ਨੂੰ ਹੱਥ ਦਿਖਾ ਕੇ ਜੇ ਤੁਹਾਨੂੰ ਉਸਨੇ ਕੁਝ ਦੱਸ ਦਿੱਤਾ ਹੈ, ਇਸ ਭਰਮ ਭੁਲੇਖੇ 'ਚ ਨਾ ਪੈਣਾ। ਅੱਜ ਕੱਲ੍ਹ ਜੋਤਸ਼ੀਆਂ ਦੇ ਬੜੇ ਸਿਲਸਿਲੇ ਚੱਲੇ ਹੋਏ ਨੇ, ਮੈਂ ਤਾਂ ਦੇਖ ਕੇ ਦੰਗ ਰਹਿ ਗਿਆ। ਸਿੱਖਾਂ ਦੀਆਂ ਵੀ ਬਹੀਰਾਂ ਦੀਆਂ ਵੀਰਾਂ ਜਾਂਦੀਆਂ ਨੇ ਉਹਨਾਂ ਕੋਲ, ਆਪਣਾ ਹੱਥ ਦਿਖਾਉਂਦੀਆਂ ਨੇ। ਨਹੀਂ, ਗੁਰੂ ਨੂੰ ਆਪਣਾ ਮਨ ਦਿਖਾਇਆ ਕਰੋ, ਹੱਥ ਦਿਖਾਉਣ ਨਾਲ ਕੁਝ ਨਹੀਂ ਆਉਣਾ ਜੋਤਸ਼ੀਆਂ ਨੂੰ, ਇਤਨੀ ਮੈਂ ਅਰਜ਼ ਕਰਦੇ ਹਾਂ। ਸਮਝ ਪੈ ਗਈ ਹੈ ਕਿ ਗੱਲ ਸਾਰੀ ਮਨ ਦੀ, ਇਹਨੂੰ ਘੜਨਾ ਹੈ, ਇਹਨੂੰ ਟਿਕਾਣਾ ਹੈ। ਇਹਨੂੰ ਟਿਕਾਉਣ ਦਾ ਮਤਲਬ ਕੀ ਹੈ? ਇਹਦੀ ਸੋਚਣੀ ਸਹੀ ਕਰਨੀ ਹੈ, ਇਹਦੇ ਵਿਚਾਰ ਸਹੀ ਕਰਨੇ ਨੇ, ਇਹਦਾ ਚਿੰਤਨ ਸਹੀ ਕਰਨਾ ਹੈ, ਇਹਦੇ ਅਹੰਗ ਨੂੰ ਸਹੀ ਕਰਨਾ ਹੈ। ਜਦ ਘੜਿਆ ਜਾਏ, ਘੜਿਆ ਨਾਮ ਨਾਲ ਜਾਂਦਾ, ਜਪ ਨਾਲ, ਵਾਹਿਗੁਰੂ ਵਾਹਿਗੁਰੂ, ਇਸ ਨਾਲ ਹੀ ਘੜਿਆ ਜਾਏਗਾ, ਔਰ ਕੋਈ ਤਰੀਕਾ ਨਹੀਂ ਹੈ। ਮਨ ਘੜਿਆ ਗਿਆ ਹੈ, ਪਹਿਚਾਣ ਹੁਣ ਅੰਦਰ ਗਲਤ ਵਿਚਾਰ ਨਹੀਂ ਚੱਲਦੇ।
ਬੁੱਧ ਘੜੀ ਗਈ ਹੈ ਤਾਂ ਪਹਿਚਾਨ ਇਹ ਹੁਣ ਗਲਤ ਕੋਈ ਫੈਸਲਾ ਨਹੀਂ ਕਰੇਗਾ, ਸਹੀ ਕਰੇਗਾ, ਗਲਤ ਨਹੀਂ ਸੋਚੇਗਾ। ਚਿੱਤ ਘੜਿਆ ਗਿਆ ਹੈ, ਇਹ ਗਲਤ ਗੱਲਾਂ ਯਾਦ ਨਹੀਂ ਕਰੇਗਾ। ਅਹੰ ਘੜਿਆ ਗਿਆ ਹੈ ਤਾਂ ਅਹੰ ਨਿਰਮਾਣਤਾ ਦਾ ਰੂਪ ਧਾਰਨ ਕਰ ਜਾਏਗਾ ਔਰ ਉਹ ਮਾਣ ਕਰੇਗਾ ਕੇਵਲ ਪਰਮਾਤਮਾ ਤੇ। ਮਾਣ ਕਰੋ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ। ਤੋ ਚਿੱਤ ਘੜਿਆ ਗਿਆ, ਅਹੰ ਘੜਿਆ ਗਿਆ, ਮਨ ਘੜਿਆ ਗਿਆ, ਬੁੱਧ ਘੜੀ ਗਈ। ਸ਼ਰਮ ਖੰਡ, ਸ਼ਰਮ ਖੰਡ ਵਿੱਚ ਘੜਿਆ ਜਾਂਦਾ ਹੈ ਮਨ। ਔਰ ਇਹ ਘਾੜਤ ਐਸੀ ਸੁੰਦਰ ਹੈ, ਮਹਾਰਾਜ ਕਹਿੰਦੇ ਨੇ ਬੜੀ ਅਨੂਪਮ ਹੈ, ਬਿਆਨ ਨਹੀਂ ਕਰ ਸਕਦੇ। ਤਿੱਥੇ ਘਾੜਤ ਘੜੀਏ ਬਹੁਤ ਅਨੂਪ, ਬੜੀ ਅਨੂਪਮ, ਅਤਿਅੰਤ ਅਨੂਪਮ। ਮਨ ਘੜਿਆ ਗਿਆ, ਚਿੱਤ ਘੜਿਆ ਗਿਆ। ਅਗਰ ਬਾਣੀ ਪੜ੍ਹਦਿਆਂ ਪੜ੍ਹਦਿਆਂ ਅੰਦਰ ਗਲਤ ਗੱਲਾਂ ਯਾਦ ਆ ਰਹੀਆਂ, ਚਿੱਤ ਨਹੀਂ ਘੜਿਆ। ਕੀਰਤਨ ਸੁਣਦਿਆਂ ਸੁਣਦਿਆਂ ਅੰਦਰ ਵਿਚਾਰ ਭਟਕ ਰਹੇ ਨੇ, ਮਨ ਨਹੀਂ ਘੜਿਆ। ਗੁਰਦੁਆਰੇ ਬੈਠਿਆਂ ਹੋਇਆਂ ਵੀ ਗਲਤ ਸੋਚਦੇ ਪਇਆਂ, ਬੁੱਧ ਨਹੀਂ ਘੜੀ। ਔਰ ਗੁਰਦੁਆਰੇ ਬੈਠਿਆਂ ਹੋਇਆਂ ਵੀ ਜ਼ਾਤ ਦਾ ਮਾਣ ਹੈ, ਇਲਾਕੇ ਦਾ ਮਾਣ ਹੈ, ਤਨ ਦਾ ਮਾਣ ਹੈ, ਜੋਬਨ ਦਾ ਮਾਣ ਹੈ, ਧਨ ਦਾ ਮਾਣ ਹੈ, ਇਸ ਮਨੁੱਖ ਦਾ ਅਹੰਗ ਨਹੀਂ ਘੜਿਆ। ਇਹ ਬੇਘੜਾ ਪੱਥਰ ਹੈ, ਕੁਝ ਵੀ ਨਹੀਂ, ਇਹ ਅਜੇ ਮੂਰਤੀ ਨਹੀਂ ਬਣਿਆ। ਪੱਥਰ ਨੂੰ ਘੜ ਦਈਏ ਤੇ ਮੂਰਤੀ ਬਣ ਜਾਂਦਾ ਹੈ। ਤੇ ਮੂਰਤੀ ਤੇ ਪੱਥਰ ਦੇ ਵਿੱਚ ਆਉਂਦੀ ਹੈ। ਕੁਝ ਫਾਲਤੂ ਟੁਕੜਿਆਂ ਨੂੰ ਇੱਕ ਪਾਸੇ ਕੀਤਾ, ਮੂਰਤੀ ਪ੍ਰਗਟ ਹੋ ਗਈ। ਫਾਲਤੂ ਵਿਚਾਰਿਆਂ ਨੂੰ ਇੱਕ ਪਾਸੇ ਕੀਤਾ, ਫਾਲਤੂ ਸੋਚਣੇ ਨੂੰ ਇੱਕ ਪਾਸੇ ਕੀਤਾ, ਫਾਲਤੂ ਚਿੰਤਨ ਨੂੰ ਇੱਕ ਪਾਸੇ ਕੀਤਾ, ਅੰਦਰੋਂ ਹੀ ਮੂਰਤੀ ਪ੍ਰਗਟ ਆਉਂਦੀ ਹੈ ਸੱਚ ਦੀ। ਸਹੀ ਤੋ ਮਨ ਘੜਿਆ ਗਿਆ, ਜਪ ਜਾਰੀ, ਅਜੇ ਸੱਚ ਦੀ ਪ੍ਰਾਪਤੀ ਨਹੀਂ। ਸੋਚਣੀ ਠੀਕ ਹੋ ਗਈ ਹੈ, ਚਿਤਵਨੀ ਠੀਕ ਹੋ ਗਈ ਹੈ, ਵਿਚਾਰ ਵੀ ਠੀਕ ਹੋ ਗਏ ਨੇ। ਹੁਣ ਜ਼ਾਤ ਪਾਤ ਦਾ ਮਾਣ ਵੀ ਨਹੀਂ ਹੈ, ਇਲਾਕੇ ਦਾ ਮਾਣ ਵੀ ਨਹੀਂ ਹੈ। ਇਹ ਮਾਝੇ ਦਾ ਹੈ, ਇਹ ਮਾਲਵੇ ਦਾ ਹੈ, ਦੁਆਬੇ ਦਾ ਹੈ, ਜੱਟ ਹੈ, ਇਹ ਪਾਪਾ ਹੈ। ਜਦ ਸਿੱਖਾਂ ਕੋਲ ਐਸਾ ਸੁਣੀਦਾ, ਹੈਰਾਨਗੀ ਹੋ ਜਾਂਦੀ ਹੈ, ਹੈਰਾਨ ਹੋ ਜਾਣਾ। ਸਿੱਖ ਸਿੱਖ ਹੈ, ਬਾਕੀ ਇਹ ਲੇਬਲ ਲਾਉਣ ਦੀ ਕੀ ਲੋੜ ਪੈ ਗਈ? ਇੱਕ ਲੇਬਲ ਪਹਿਲੇ ਲੱਗਿਆ ਹੋਇਆ, ਇਤਨੇ ਲੇਬਲ ਹੋਰ ਲਾਉਣ ਦੀ ਕੀ ਲੋੜ ਹੈ? ਗੁਰੂ ਨੇ ਜਿਹੜਾ ਲਾ ਦਿੱਤਾ ਉਹੀ ਕਾਫੀ ਹੈ। ਪਰ ਲਾਈ ਜਾਂਦੇ ਨੇ ਲੇਬਲ, ਚਿਪਕਾਈ ਜਾਂਦੇ ਨੇ, ਚਿਪਕਾਈ ਜਾਂਦੇ ਨੇ। ਕਈ ਦਫਾ ਲੇਬਲ ਲੇਬਲ ਹੀ ਰਹਿ ਜਾਂਦੇ ਨੇ, ਵਿੱਚੇ ਕੁਝ ਵੀ ਨਹੀਂ ਹੁੰਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਜੈਸੇ ਸ਼ਰਮ ਸ਼ਬਦ ਸੰਸਕ੍ਰਿਤ ਦਾ, ਇਹਦੇ ਅਰਥ ਨੇ ਮਿਹਨਤ, ਮੁਸ਼ੱਕਤ। ਪਰ ਸ਼ਰਮ ਲਫ਼ਜ਼ ਪਰਸ਼ੀਅਨ ਦਾ ਹੋਵੇ ਤੇ ਇਹਦੇ ਅਰਥ ਕੁਝ ਹੋਰ ਬਣ ਜਾਂਦੇ ਨੇ, ਸ਼ਰਮੋ ਹਯਾ। ਪਰ ਸ਼ਰਮ ਲਫ਼ਜ਼ ਸੰਸਕ੍ਰਿਤ ਦਾ, ਇਹਦੇ ਅਰਥ ਨੇ ਮਿਹਨਤ, ਉਦਮ, ਮੁਸ਼ੱਕਤ। ਕਰਮ ਸ਼ਬਦ ਸੰਸਕ੍ਰਿਤ ਦਾ ਹੋਵੇ ਤੇ ਇਹਦੇ ਅਰਥ ਬਣਦੇ ਨੇ ਕੰਮ, ਤੂੰ ਕੀ ਕਰਮ ਕਰਦਾ ਹੈ, ਕੀ ਕੰਮ ਕਰਦਾ ਹੈ। ਪਰ ਕਰਮ ਸ਼ਬਦ ਪਰਸ਼ੀਅਨ ਦਾ ਹੋਵੇ, ਅਰਬੀ ਦਾ ਹੋਵੇ, ਬਖਸ਼ਿਸ਼, ਰਹਿਮਤ, ਫਲਾਣੇ ਤੇ ਖੁਦਾ ਦਾ ਕਰਮ ਹੋ ਗਿਆ। ਕਰਮ ਖੰਡ ਕੀ ਬਾਣੀ ਜੋਰ। ਸਾਹਿਬ ਕਹਿੰਦੇ ਨੇ ਇਹ ਮਨੁੱਖ ਬਖਸ਼ਿਸ਼ ਦੇ ਖੰਡ ਵਿੱਚ ਪਹੁੰਚ ਜਾਂਦਾ ਹੈ। ਬਖਸ਼ਿਸ਼, ਪ੍ਰਸਾਦ ਹੋ ਗਿਆ, ਤਉ ਪ੍ਰਸਾਦ, ਗੁਰ ਪ੍ਰਸਾਦ, ਇਹ ਤੇ ਪ੍ਰਸਾਦ ਦਾ ਪਾਤਰ ਬਣ ਗਿਆ। ਕਰੋ ਜਤਨ ਜੇ ਹੋਏ ਮਿਹਰਬਾਨਾ, ਇਹ ਤੇ ਮਿਹਰ ਦਾ ਪਾਤਰ ਬਣ ਗਿਆ, ਇਹ ਤੇ ਬਖਸ਼ਿਸ਼ ਦਾ ਪਾਤਰ ਬਣ ਗਿਆ। ਪਹਿਚਾਣ ਕੀ ਹੋਵੇਗੀ?
ਕਰਮ ਖੰਡ ਕੀ ਬਾਣੀ ਜੋਰ, ਇਹ ਬਣਤਰ ਬੜੀ ਜ਼ੋਰ ਵਾਲੀ ਹੈ। ਇਹਦੇ ਬੋਲਾਂ ਦੇ ਸਤਿਆ ਆ ਜਾਏਗੀ, ਇਹਦੇ ਕਦਮਾਂ ਦੇ ਵਿੱਚ ਕ੍ਰਾਂਤੀ ਆ ਜਾਏਗੀ, ਇਹਦੇ ਹੱਥਾਂ ਦੇ ਵਿੱਚ ਬਰਕਤ ਆ ਜਾਏਗੀ, ਇਹਦੀ ਦ੍ਰਿਸ਼ਟੀ ਅੰਮ੍ਰਿਤਮਈ ਹੋ ਜਾਏਗੀ। ਇਹ ਵੀ ਮੈਂ ਅਰਜ਼ ਕਰ ਰਿਹਾ। ਇਹਦੇ ਕਦਮ ਜਿੱਧਰ ਜਾਣਗੇ ਕ੍ਰਾਂਤੀਆਂ, ਇਹਦੇ ਹੱਥਾਂ 'ਚ ਬਰਕਤ, ਇਹਦੇ ਬੋਲਾਂ ਦੇ ਸਤਿਆ। ਕਦਮ ਕਮਲ ਨੂੰ ਕਹਿੰਦੇ ਨੇ, ਕਮਲ ਫੁੱਲ ਨੂੰ, ਔਰ ਕਮਲ ਫੁੱਲ ਦੇ ਸੈਂਕੜੇ ਨਾਮ ਨੇ। ਇਹ ਵੀ ਮੈਂ ਅਰਜ਼ ਕਰਾਂ, ਕਮਲ ਨੂੰ ਸੌਰਭ ਕਹਿੰਦੇ ਨੇ, ਕਮਲ ਨੂੰ ਕੰਜ ਕਹਿੰਦੇ ਨੇ, ਕਮਲ ਨੂੰ ਬਾਰਿਸ਼ ਕਹਿੰਦੇ ਨੇ, ਕਮਲ ਨੂੰ ਸਾਰੰਗ ਕਹਿੰਦੇ ਨੇ। ਬੇਸ਼ਤਰ ਮੈਂ ਇਸ ਦੇ ਨਾਮ ਪੜ੍ਹੇ ਨੇ, ਅਨੰਤ ਨਾਮ ਨੇ। ਭਾਰਤ ਵਿੱਚ ਜਿਤਨੇ ਸਨਾਤਨ ਮਤ ਦੇ ਮੰਦਰ ਗੁਰਦੁਆਰੇ, ਉੱਪਰ ਜੋ ਗੁੰਬਦ ਬਣਦਾ ਹੈ ਕਮਲ ਦੇ ਫੁੱਲ ਨੇ। ਰਿਸ਼ੀ ਮੁਨੀਆਂ ਨੇ ਵੀ ਧਾਰਮਿਕ ਮਨੁੱਖ ਨੂੰ ਕਮਲ ਨਾਲ ਤਸ਼ਬੀਹ ਦਿੱਤੀ ਹੈ। ਗੁਰੂ ਨਾਨਕ ਨੇ ਵੀ, ਜੈਸੇ ਜਲ ਮੇ ਕਮਲ ਨਿਰਾਲਮ ਮੁਰਗਾਈ ਨੇ ਸਾਣੇ, ਸ਼ਬਦ ਸੁਰਤ ਭਉ ਸਾਗਰ ਤਰੀਏ ਨਾਨਕ ਨਾਮ ਵਖਾਣੇ। ਸਤਿਗੁਰ ਨੇ ਵੀ ਧਾਰਮਿਕ ਮਨੁੱਖ ਨੂੰ ਤਸ਼ਬੀਹ ਦਿੱਤੀ ਹੈ ਕਮਲ ਜੈਸਾ। ਦਰਬਾਰ ਸਾਹਿਬ ਦੇ ਉੱਪਰ ਦਾ ਕਮਲ ਜਿਹੜਾ ਗੁੰਬਦ ਹੈ ਉਹ ਕਮਲ ਹੈ, ਵਿੱਚ ਸਰੋਵਰ ਪਾਣੀ। ਇੱਕ ਪ੍ਰਤੱਖ ਪ੍ਰਤੀਕ ਬਣਾਇਆ, ਜੈਸੇ ਪਾਣੀ ਦੇ ਕਮਲ ਡੁੱਬਦਾ ਨਹੀਂ, ਪੈਦਾ ਪਾਣੀ ਚ ਹੋਇਆ, ਡੁੱਬਦਾ ਨਹੀਂ। ਪਾਣੀ ਦੇ ਸੁਗੰਧ ਖਲੇਰਦਾ ਹੈ, ਪਾਣੀ ਦੇ ਵਿੱਚ ਆਪਣਾ ਸੁਹੱਪਣ ਖਲੇਰਦਾ ਹੈ, ਖੁਸ਼ਬੂ ਖਲੇਰਦਾ ਹੈ। ਪਾਣੀ ਦੇ ਵਿੱਚ ਪੈਦਾ ਹੁੰਦਾ ਹੈ, ਡੁੱਬਦਾ ਨਹੀਂ, ਉੱਪਰ ਉੱਠਦਾ ਹੈ। ਘਰ ਦੇ ਵਿੱਚ ਪਦਾਰਥ ਵਧਣੇ ਸ਼ੁਰੂ ਹੋ ਜਾਣ, ਮਨੁੱਖ ਡੁੱਬਣਾ ਸ਼ੁਰੂ ਕਰ ਦਿੰਦਾ। ਡੁੱਬਣਾ, ਸਭ ਕੁਝ ਡੁੱਬ ਗਿਆ, ਰਹਿਤ ਬਹਿਤ ਡੁੱਬ ਜਾਂਦੀ ਹੈ, ਸਿੱਖੀ ਡੁੱਬ ਜਾਂਦੀ ਹੈ, ਗੁਟਕੇ ਡੁੱਬ ਗਏ, ਹੁਣ ਘਰ ਦੇ ਵਿੱਚ ਗੁਟਕੇ ਕੋਈ ਨਹੀਂ ਸੁੰਦਰ, ਸਭ ਕੁਝ ਡੁੱਬ ਗਿਆ, ਹਮ ਦੇ ਖਾਂਦੇ ਡੁੱਬੇ ਨੇ। ਕਮਲ ਨਹੀਂ ਡੁੱਬਦਾ, ਪਾਣੀ ਜਿਉਂ-ਜਿਉਂ ਵੱਧਦਾ ਹੈ ਉੱਪਰ ਉੱਠਦਾ ਹੈ, ਇਹਦੀਆਂ ਜੜ੍ਹਾਂ ਚਿੱਕੜ ਦੇ ਵਿੱਚ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਬੜਾ ਸੁੰਦਰ ਛੰਦ ਉਚਾਰਨ ਕੀਤਾ ਹੈ, ਪੰਕਜ ਫਾਤੇ ਪੰਕ ਮਹਾਮਦ ਗੁੰਫੀਆ, ਅੰਗ ਸੰਗ ਉਰਝਾਏ ਬਿਸਰਤੇ ਸੁੰਫੀਆ। ਪੰਕਜ ਚਿੱਕੜ, ਪੰਕਜ ਕਮਲ, ਇਹਨੂੰ ਪੰਕਜ ਵੀ ਕਹਿੰਦੇ ਨੇ, ਕਮਲ ਨੂੰ ਪੰਕਜ, ਪੰਕਜ ਤੋਂ ਚਿੱਕੜ। ਕਾਰਨ ਕਮਲ ਫੁੱਲ ਪੈਦਾ ਚਿੱਕੜ ਤੋਂ ਹੀ ਆਉਂਦਾ ਥੱਲੋਂ। ਪੰਕਜ ਫਾਤੇ ਪੰਕ ਮਹਾਮਦ ਗੁੰਫੀਆ, ਅੰਗ ਸੰਗ ਉਰਝਾਏ ਬਿਸਰਤੇ ਸੌਂਫੀਆ। ਮਨੁੱਖ ਦਾ ਜਨਮ ਵਾਸਨਾ ਤੋਂ ਹੈ, ਕਾਮ ਤੋਂ ਹੈ, ਚਿੱਕੜ ਤੋਂ ਹੈ, ਹੈ ਚਿੱਕੜ ਹੀ, ਜਨਮ ਤੇ ਚਿੱਕੜ ਤੋਂ ਹੈ। ਤੇ ਜੇ ਮਰਨ ਵੀ ਚਿੱਕੜ ਦੇ ਚ ਹੋਵੇ, ਮਰਦੇ ਸਮੇਂ ਵੀ ਵਾਸਨਾ ਹੀ, ਜੀਵਨ ਭਰ ਵੀ ਇਹ ਪੀਛਾ ਕਰੇ।
ਤੇ ਸਤਿਗੁਰੂ ਕਹਿੰਦੇ ਹੈ, ਇਹ ਤੇ ਕਮਲ ਚਿੱਕੜ ਚੋਂ ਪੈਦਾ ਹੋਇਆ, ਚਿੱਕੜ 'ਚ ਹੀ ਫਸ ਕੇ ਰਹਿ ਗਿਆ। ਇੱਕ ਥਾਂ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਨ ਨੂੰ ਗੁਰੂ ਕਹਿ ਦਿੱਤਾ ਹੈ। ਮੈਂ ਤੁਹਾਡੇ ਸਾਹਮਣੇ ਰੱਖਾਂ ਬੋਲ। ਸਰਬ ਕਾਲ ਹੈ ਪਿਤਾ ਅਪਾਰਾ, ਦੇਵ ਕਾਲ ਕਾ ਮਾਤ ਹਮਾਰਾ, ਮਨੁਆ ਗੁਰਮੁਰ ਮਨਸਾ ਮਾਈ, ਜਿਨ ਮੋ ਕੋ ਸ਼ੁਭ ਕਿਰਿਆ ਪੜਾਈ। ਇਹ ਮਨ ਮੇਰਾ ਗੁਰੂ ਹੈ। ਕਿਉਂ? ਮਨ ਮੰਨੇ ਤੇ ਪ੍ਰਮਾਤਮਾ ਹੈ, ਮਨ ਨਾ ਮੰਨੇ ਤੇ ਕੋਈ ਪ੍ਰਮਾਤਮਾ ਨਹੀਂ। ਮਨ ਮੰਨੇ ਤੇ ਗੁਰੂ ਹੈ, ਮਨ ਨਾ ਮੰਨੇ ਤੇ ਕੋਈ ਗੁਰੂ ਨਹੀਂ। ਲੋਕੀ ਕਹਿ ਦਿੰਦੇ ਨੇ, ਗਿਆਨੀ ਜੀ ਸੁਣਿਆ ਤੇ ਹੈ, ਮਨ ਨਹੀਂ ਮੰਨਦਾ, ਵੇਖਿਆ ਤੇ ਹੈ, ਮਨ ਨਹੀਂ ਮੰਨਦਾ, ਪੜ੍ਹਿਆ ਤੇ ਹੈ, ਮਨ ਨਹੀਂ ਮੰਨਦਾ। ਤੇ ਮਨ ਨਹੀਂ ਮੰਨਦਾ ਤੇ ਫਿਰ ਸੁਣਿਆ ਪੜ੍ਹਿਆ ਸਭ ਵਿਅਰਥ ਚਲਾ ਗਿਆ। ਮਨ ਨਹੀਂ ਮੰਨਦਾ। ਗੱਲ ਤੇ ਸਾਰੀ ਮਨ ਨੂੰ ਮਨਾਉਣ ਦੀ ਹੈ। ਮਨ ਨੇ ਪੁੱਤਰ ਨੂੰ ਪੁੱਤਰ ਕਰਕੇ ਮੰਨ ਲਿਆ, ਮਨ ਨੇ ਪਤਨੀ ਨੂੰ ਪਤਨੀ ਕਰਕੇ ਮੰਨ ਲਿਆ, ਮਨ ਨੇ ਪਤੀ ਨੂੰ ਪਤੀ ਕਰਕੇ ਮੰਨ ਲਿਆ, ਮਨ ਨੇ ਭਰਾ ਨੂੰ ਭਰਾ ਕਰਕੇ ਮੰਨ ਲਿਆ। ਮਨ ਨੇ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਿਆ, ਮਨ ਨੇ ਗੁਰੂ ਨੂੰ ਗੁਰੂ ਕਰਕੇ ਨਹੀਂ ਮੰਨਿਆ। ਜਿਸ ਨੂੰ ਮਨ ਮੰਨ ਲੈਂਦਾ ਹੈ, ਫਿਰ ਮਨ ਉਸ ਦੀ ਮੰਨਦਾ ਹੈ। ਤਾਂ ਮੈਂ ਦੇਖਦਾ ਪੁੱਤਰ ਦੀ ਗਲਤ ਗੱਲ ਵੀ ਲੋਕੀ ਮੰਨ ਲੈਂਦੇ ਨੇ, ਗੁਰੂ ਦੀ ਸਹੀ ਵੀ ਨਹੀਂ ਮੰਨਦੇ। ਮਿੱਤਰ ਦੇ ਕਹਿਣੇ ਤੇ ਸ਼ਰਾਬ ਵੀ ਪੀ ਲੈਣਗੇ, ਗੁਰੂ ਦੇ ਕਹਿਣੇ ਤੇ ਅੰਮ੍ਰਿਤ ਛਕਣ ਨੂੰ ਵੀ ਤਿਆਰ ਨਹੀਂ। ਤਾਂ ਗੱਲ ਸਪਸ਼ਟ ਹੋ ਗਈ, ਜਿਸ ਨੂੰ ਮਨ ਮੰਨਦਾ ਹੈ, ਮਨ ਫਿਰ ਉਸ ਦੀ ਮੰਨਦਾ ਹੈ। ਮਨ ਕਿਸ ਦੀ ਮੰਨਦਾ ਹੈ? ਮਨ ਜਿਸ ਨੂੰ ਮੰਨਦਾ ਹੈ। ਆਪਦੀ ਪਕੜ ਵਿੱਚ ਬੋਲ ਆ ਗਿਆ। ਮਨ ਜਿਸ ਨੂੰ ਮੰਨਦਾ ਹੈ, ਮਨ ਉਸੇ ਦੀ ਮੰਨਦਾ ਹੈ, ਦੂਸਰੇ ਦੀ ਨਹੀਂ ਮੰਨਦਾ। ਪੁੱਤਰ ਦੀ ਗਲਤ ਗੱਲ ਵੀ ਮੰਨ ਲੈਂਦਾ ਹੈ, ਕਿਉਂਕਿ ਪੁੱਤਰ ਨੂੰ ਪੁੱਤਰ ਕਰਕੇ ਮੰਨਿਆ ਹੈ, ਗੁਰੂ ਨੂੰ ਗੁਰੂ ਕਰਕੇ ਨਹੀਂ ਮੰਨਿਆ, ਇਸ ਵਾਸਤੇ ਗੁਰੂ ਦੀ ਸਹੀ ਗੱਲ ਵੀ ਨਹੀਂ ਮੰਨਦਾ। ਇਨਕਾਰ। ਜਿੱਥੇ ਮਨ ਮੰਨ ਗਿਆ, ਕਲਗੀਧਰ ਪਾਤਸ਼ਾਹ ਤਦੀ ਕਹਿੰਦੇ ਨੇ ਮਨ ਗੁਰੂ ਹੈ। ਮਨੁਆ ਗੁਰ ਮੁਰ ਮਨਸਾ ਮਾਈ, ਜਿਨ ਮੋ ਕੋ ਸ਼ੁਭ ਕਿਰਿਆ ਪੜਾਈ। ਇਹ ਮਨ ਮੇਰਾ ਗੁਰੂ ਹੈ। ਮਨ ਮੰਨੇ ਤੇ ਪ੍ਰਮਾਤਮਾ ਹੈ, ਮਨ ਨਾ ਮੰਨੇ ਤੇ ਕੋਈ ਪਰਮਾਤਮਾ ਨਹੀਂ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਸਰਮ ਖੰਡ ਦੇ ਮਨ ਘੜਿਆ ਗਿਆ। ਚੌਥਾ ਖੰਡ ਹੈ ਕਰਮ ਖੰਡ। ਥੋੜੀ ਜਿਹੀ ਜ਼ਿੰਮੇਵਾਰੀ ਹੈ, ਡਿਕਸੀ ਰੋਡ ਬਾਰ-ਬਾਰ ਅੰਦਰ ਖਿਆਲ ਆਇਆ। ਕੱਲ ਰਾਤ ਤੋਂ ਤੇ ਮੈਂ ਇਹ ਗੁਰਸ਼ਬਦ ਦੀ ਵਿਚਾਰ ਤੁਹਾਡੇ ਸਾਹਮਣੇ ਰੱਖਾਂਗਾ। ਸ਼ਬਦ ਗੁਰੂ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੇ ਜਗ ਬਉਰਾਨਾ। ਸੰਪੂਰਨ ਕਰਨ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਆਤਮਾ ਨਹੀਂ ਮੰਨਦੀ ਕਿ ਸਿਰਫ ਅਖਰੀ ਅਰਥ ਕਰਕੇ ਮੈਂ ਲੰਘ ਜਾਵਾਂ, ਫਿਰ ਐਵੇਂ ਉੱਪਰੋਂ ਉੱਪਰੋਂ ਲੰਘਣਾ ਠੀਕ ਨਹੀਂ ਹੋਵੇਗਾ। ਕਰਮ ਦੇ ਅਰਥ ਨੇ ਬਖਸ਼ਿਸ਼, ਰਹਿਮਤ। ਕਰਮ ਸ਼ਬਦ ਸੰਸਕ੍ਰਿਤ ਦਾ ਹੋਵੇ, ਦੇ ਅਰਥ ਨੇ ਕੰਮ, ਕਿਰਤ। ਕਰਮ ਸ਼ਬਦ ਉਰਦੂ, ਫਾਰਸੀ ਤੇ ਅਰਬੀ ਦਾ ਹੋਵੇ, ਇਹਦੇ ਅਰਥ ਨੇ ਬਖਸ਼ਿਸ਼। ਕਰਮ ਖੰਡ ਕੀ ਬਾਣੀ ਜੋੜ, ਬਖਸ਼ਿਸ਼ ਦੇ ਖੰਡ ਦੀ ਬਣਤਰ ਬੜੀ ਜ਼ੋਰ ਵਾਲੀ ਹੈ, ਬੜੀ ਤਾਕਤ ਵਾਲੀ ਹੈ।